ਸੁਖ ਦਾਤਾ, ਸੁਖ ਦੇਣ ਵਾਲਾ ਵਾਹਿਗੁਰੂ ਜੋਤ ਸਰੂਪ ਹੈ। ਰੱਬ ਦੀ ਤਸਵੀਰ ਕੀ ਹੈ? ਮਹਾਰਾਜ ਕਹਿੰਦੇ ਜੋਤ ਸਰੂਪ ਹੈ। ਰੱਬ ਦੀ ਤਸਵੀਰ ਦਾ ਕਦੀ ਕੋਈ ਡਿਜ਼ਾਈਨ, ਆਕਾਰ, ਕੋਈ ਮੂਰਤੀ, ਪ੍ਰਤਿਮਾ ਦੇ ਰੂਪ 'ਚ ਨਹੀਂ ਬਣਾਇਆ ਜਾ ਸਕਦਾ, ਕਦੀ ਵੀ ਨਹੀਂ। ਜੇ ਰੱਬ ਦੀ ਤਸਵੀਰ ਬਣ ਗਈ, ਮੂਰਤੀ ਬਣ ਗਈ, ਪ੍ਰਤਿਮਾ ਬਣ ਗਈ, ਉਹਦਾ ਆਕਾਰ ਬਣ ਗਿਆ ਤੇ ਉਹ ਰੱਬ ਨਹੀਂ ਰਹਿ ਗਿਆ, ਉਹਨੂੰ ਰੱਬ ਨਹੀਂ ਕਿਹਾ ਜਾ ਸਕਦਾ। ਉਹ ਨਿਰੰਕਾਰ ਹੈ, ਨਿਰਆਕਾਰ, ਆਕਾਰ ਤੋਂ ਰਹਿਤ। ਅੱਜ ਤੱਕ ਕਿਸੇ ਬੰਦੇ ਨੇ ਦੀਵੇ ਦੀ ਜਿਹੜੀ ਲਾਈਟ ਹੈ ਨਾ, ਲਾਈਟ ਪ੍ਰਕਾਸ਼, ਉਹਦੀ ਤਸਵੀਰ ਨਹੀਂ ਬਣਾਈ, ਨਾ ਬਣਨੀ ਹੈ। ਰੌਸ਼ਨੀ ਦੀ ਤਸਵੀਰ ਨਹੀਂ ਹੈ, ਜਿੱਥੋਂ ਰੌਸ਼ਨੀ ਆ ਰਹੀ ਉਹਦੀ ਤਸਵੀਰ ਬਣ ਸਕਦੀ ਹੈ। ਤੁਸੀਂ ਟਿਊਬਲਾਈਟ ਦੀ ਤਸਵੀਰ ਬਣਾ ਦਿਓ, ਲੋਕੀ ਦੀਵੇ ਬਣਾਉਂਦੇ ਨੇ, ਮੋਮਬੱਤੀਆਂ ਬਣਾ ਦਿੰਦੇ ਨੇ, ਸੂਰਜ ਦੀ ਤਸਵੀਰ ਬਣ ਜਾਂਦੀ ਹੈ, ਪਰ ਰੌਸ਼ਨੀ ਕੀ ਕਰੋਗੇ? ਰੌਸ਼ਨੀ ਪਕੜ ਵਿੱਚ ਨਹੀਂ ਹੈ। ਹਵਾ ਦੀ ਕੀ ਤਸਵੀਰ ਬਣਾਓਗੇ? ਪਕੜ ਵਿੱਚ ਨਹੀਂ ਹੈ। ਮਹਾਰਾਜ ਕਹਿੰਦੇ ਜੋਤ ਸਰੂਪ, ਕੀ ਤਸਵੀਰ ਬਣਾਓਗੇ? ਮਨ ਦੀ ਕੀ ਤਸਵੀਰ ਬਣਾਵਾਂਗੇ? ਮਨ ਦੀ ਵੀ ਨਹੀਂ ਬਣਨੀ। ਇਸੇ ਕਰਕੇ ਨਾ ਗੁਰੂ ਆਪਣੇ ਸਿੱਖ ਮਤ ਦੇ ਅੰਦਰ, ਗੁਰਮਤ ਦੇ ਅੰਦਰ ਬੁੱਤ ਪੂਜਾ ਤੇ ਤਸਵੀਰ ਪੂਜਾ ਦੀ ਮਨਾਹੀ ਕੀਤੀ ਗਈ ਹੈ। ਤਸਵੀਰਾਂ ਦੀ ਮਾਨਤਾ, ਬੁੱਤਾਂ ਦੀ ਮਾਨਤਾ ਇਹ ਇਸੇ ਕਰਕੇ ਮਨਾ ਕੀਤੀ ਸੀ, ਕਿਉਂਕਿ ਗੁਰੂ ਸਾਹਿਬ ਨੂੰ ਪਤਾ ਵੀ ਸੋਚ ਜਦੋਂ ਡਿੱਗਣ ਲੱਗ ਜਾਏ ਨਾ, ਮਨ ਨਿਵਾਣ ਵੱਲ ਚਲਾ ਜਾਏ, ਇਹ ਪਤਾ ਨਹੀਂ ਕਿੱਥੇ ਪਹੁੰਚ ਜਾਂਦਾ ਫਿਰ। ਬੁੱਤ ਪ੍ਰਸਤੀ, ਤਸਵੀਰਾਂ, ਮੜੀਆਂ, ਮਸਾਣਾ, ਕਬਰਾਂ, ਇਹ ਇਸੇ ਕਰਕੇ ਮਨਾ ਕੀਤੀਆਂ ਸੀ। ਅੱਜ ਲੋਕਾਂ ਨੇ ਗੁਰੂਆਂ ਦੀਆਂ ਤਸਵੀਰਾਂ ਬਣਾ ਲਈਆਂ। ਹੁਣ ਧਿਆਨ ਦਿਓ, ਏ ਆਈ ਦਾ ਜ਼ਮਾਨਾ ਆ ਗਿਆ। ਹੁਣ ਲੋਕ ਗੁਰੂ ਸਾਹਿਬਾਨ ਦੀਆਂ, ਚਲੋ ਹਾਲਾਂਕਿ ਗੁਰੂ ਸਾਹਿਬਾਨ ਦੀ ਤਸਵੀਰ ਨਹੀਂ ਬਣ ਸਕਦੀ, ਜਿਹੜੀ ਬਣੀ ਹੈ ਉਹ ਕਿਸੇ ਨੇ ਇਮੈਜਿਨ ਕਰਕੇ ਸੋਚ ਕੇ ਬਣਾਈ ਹੈ। ਉਹ ਕਿਸੇ ਬੰਦੇ ਦੀ ਸੋਚ ਵਿੱਚੋਂ ਕੁਝ ਆਕਾਰ ਨਿਕਲਿਆ, ਉਹਦੇ 'ਚ ਉਹਨੇ ਕੁਝ ਕਲਰ ਕੀਤੇ, ਚਿਹਰੇ ਤੇ ਇੱਕ ਮਾਸੂਮੀਅਤ ਲਿਆਂਦੀ, ਅੱਖਾਂ ਦੇ ਵਿੱਚ ਬਹੁਤ ਜ਼ਿਆਦਾ ਮਮਤਾ ਭਰ ਦਿੱਤੀ, ਚਲੋ ਇੱਕ ਆਕਾਰ ਸੋਹਣਾ ਬਣ ਗਿਆ, ਅਸੀਂ ਕਹਿ ਦਿੱਤਾ ਵੀ ਗੁਰੂ ਸਾਹਿਬ ਦੀ ਤਸਵੀਰ। ਹਾਲਾਂਕਿ ਉਹ ਤਸਵੀਰ ਕੋਈ ਵੀ ਗੁਰੂ ਸਾਹਿਬ ਦੀ ਸਾਕਸ਼ਾਤ ਤਸਵੀਰ ਨਹੀਂ ਹੈ, ਉਹ ਸੋਚ ਵਿੱਚੋਂ ਨਿਕਲੀ ਹੋਈ ਹੈ ਇੱਕ। ਪਰ ਹੁਣ ਆਪਾਂ ਜਦੋਂ ਤੋਂ ਆਪਾਂ ਜੰਮੇ ਅਸੀਂ ਉਹ ਵੇਖਦੇ ਰਹੇ ਹਾਂ, ਸਾਡੇ ਮਨ 'ਚ ਸਤਿਕਾਰ ਬਣ ਗਿਆ। ਏ ਆਈ ਤੇ ਤਸਵੀਰਾਂ ਨਾਲ ਛੇੜਛਾੜ ਹੋ ਗਈ। ਹੁਣ ਆਪਾਂ ਲੋਕ ਰੌਲਾ ਪਾ ਰਹੇ ਹਾਂ ਵੀ ਇਹ ਤੇ ਬਹੁਤ ਗਲਤ ਹੋ ਰਿਹਾ ਜੀ, ਉਹ ਕਦੀ ਕੁਝ ਕਰ ਦਿੰਦੇ ਨੇ, ਕਦੀ ਕੁਝ ਕਰ ਦਿੰਦੇ। ਸ਼ਰਾਰਤੀ ਲੋਕ ਬਹੁਤ ਹੁੰਦੇ ਨੇ ਔਰ ਸਿੱਖ ਦੇ ਜਜ਼ਬਾਤ ਬਹੁਤ ਛੇਤੀ ਭੜਕਦੇ ਆ, ਕਿਉਂਕਿ ਆਪਾਂ ਬਹੁਤ ਸੈਂਸਿਟਿਵ ਮਾਈਂਡ ਦੇ ਲੋਕ ਹਾਂ। ਅਸੀਂ ਬਹੁਤ ਛੇਤੀ ਧਰਮ ਨੂੰ ਲੈ ਕੇ ਆਪਾਂ ਬਹੁਤ ਛੇਤੀ ਭਾਵਨਾਤਮਕ ਤੋਂ ਵਹਿ ਵਹਿਣ 'ਚ ਵਹਿ ਜਾਂਦੇ ਹਾਂ। ਹੁਣ ਏ ਆਈ ਟੈਕਨੋਲੋਜੀ ਨੂੰ ਤੁਸੀਂ ਕਿਵੇਂ ਕਿੱਥੋਂ ਕਿੱਥੋਂ ਰੋਕੋਗੇ? ਸਾਨੂੰ ਪਤਾ ਹੀ ਨਹੀਂ ਲੱਗਦਾ ਕਿੱਥੇ ਬੈਠਾ ਕਿਹੜਾ ਬੰਦਾ ਕੀ ਕਰ ਰਿਹਾ। ਜਦੋਂ ਪਹਿਲੀ ਤਸਵੀਰ ਬਣੀ ਸੀ ਉਦੋਂ ਮਨਾ ਕੀਤਾ ਸੀ ਪੰਥ ਦਰਦੀਆਂ ਨੇ, ਭਾਈ ਇਹ ਤਸਵੀਰ ਨਾ ਬਣਾਓ, ਇਹ ਗਲਤ ਹੋ ਜਾਏਗਾ ਕੰਮ। ਨਹੀਂ ਜੀ ਨਹੀਂ, ਸ਼ਰਧਾ ਉਪਜਦੀ ਹੈ, ਗੁਰੂ ਸਾਹਿਬ ਦੇ ਦਰਸ਼ਨ ਹੋ ਜਾਣਗੇ। ਮਹਾਰਾਜ ਦੇ ਦਰਸ਼ਨ ਸ਼ਬਦ ਹਨ, ਗੁਰ ਮੂਰਤ ਗੁਰ ਸ਼ਬਦ ਹੈ। ਜਪਜੀ ਸਾਹਿਬ ਚੋਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰੋ, ਸੁਖਮਨੀ ਸਾਹਿਬ ਚੋਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰੋ, ਬਾਣੀ ਪੜ੍ਹੋ।
ਕਿਸੇ ਵੀ ਗੁਰੂ ਸਾਹਿਬ ਨੇ ਕਿਸੇ ਵੀ ਗੁਰੂ ਸਾਹਿਬ ਦੀ ਤਸਵੀਰ ਨਹੀਂ ਬਣਾਈ ਇਤਿਹਾਸ 'ਚ। ਗੁਰੂ ਸਾਹਿਬ ਵੀ ਬਣਾ ਸਕਦੇ ਸੀ, ਸਾਡੇ ਤੋਂ ਵੱਧ ਸਿਆਣੇ ਤੇ ਉਹੀ ਸੀ ਨਾ, ਆਪਾਂ ਗੁਰੂ ਸਾਹਿਬ ਤੋਂ ਸਿਆਣੇ ਤੇ ਨਹੀਂ ਆ। ਮਹਾਰਾਜ ਚਾਹੁੰਦੇ ਵੱਡੇ ਵੱਡੇ ਆਰਟਿਸਟ, ਭਲਾ ਪੇਂਟਰ, ਚਿੱਤਰਕਾਰ ਮੌਜੂਦ ਸਨ ਸਮੇਂ-ਸਮੇਂ ਤੇ। ਮਹਾਰਾਜ ਕਹਿ ਦਿੰਦੇ ਭਾਈ ਗੁਰੂ ਨਾਨਕ ਸਾਹਿਬ ਦੀ ਤਸਵੀਰ ਬਣਾਓ, ਪੰਜਵੇਂ ਪਾਤਸ਼ਾਹ ਦੀ ਬਣਾਓ, ਦਸਵੇਂ ਪਾਤਸ਼ਾਹ ਦੀ ਬਣਾਓ। ਨਹੀਂ, ਕਿਉਂਕਿ ਪਤਾ ਸੀ ਵੀ ਇਹ ਪਿਰਤ ਗਲਤ ਹੈ। ਅਸੀਂ ਉਹਦੇ ਨਾਲ ਜੁੜਦੇ ਜਿਹਦੀ ਤਸਵੀਰ ਨਹੀਂ ਬਣ ਸਕਦੀ, ਜਿਹਦਾ ਆਕਾਰ ਹੀ ਨਹੀਂ ਹੈ, ਜੋ ਬਹੁਤ ਬੇਅੰਤ ਹੈ। ਤਸਵੀਰ ਇੱਕ ਆਕਾਰ ਹੈ ਜੋ ਸਾਡੀ ਪਕੜ ਵਿੱਚ ਆ ਜਾਂਦਾ। ਤਸਵੀਰ ਨੂੰ ਤੁਸੀਂ ਕਿਸੇ ਰੂਪ 'ਚ ਬਣਾ ਦਿਓ, ਉਹ ਤੁਹਾਡੀ ਮਰਜ਼ੀ ਦੀ ਬਣੇਗੀ। ਤਸਵੀਰ ਦੇ ਉੱਪਰ ਸਾਡਾ ਜਾਂ ਤੁਹਾਡਾ ਜਾਂ ਉਸ ਬਣਾਉਣ ਵਾਲੇ ਦਾ ਹੁਕਮ ਚੱਲਿਆ ਹੈ, ਉਹਦੀ ਮੱਤ ਨਾਲ ਬਣੇਗੀ। ਤਸਵੀਰ ਦੀ ਆਪਣੀ ਮਰਜ਼ੀ ਵੀ ਨਹੀਂ। ਤਸਵੀਰ ਦੇ ਵਿੱਚ ਹੱਥ ਉੱਪਰ ਕਰ ਦੇ, ਉੱਪਰ ਰਹਿ ਜਾਏਗਾ, ਥੱਲੇ ਕਰੋ ਥੱਲੇ ਰਹਿ ਜਾਏਗਾ। ਤਸਵੀਰ ਦੀ ਤੇ ਮਰਜ਼ੀ ਨਹੀਂ ਹੋਈ। ਅਸੀਂ ਇਹ ਗੱਲਾਂ ਸੋਚੀਆਂ ਨਹੀਂ। ਹੁਣ ਜਦੋਂ ਲੋਕਾਂ ਨੇ ਇਹ ਕੁਛ ਮਾੜੀ ਕਰਤੂਤ ਵਾਲਿਆਂ ਨੇ ਕੀਤਾ, ਹੁਣ ਆਪਾਂ ਫਿਰ ਉਸ ਚੀਜ਼ ਨੂੰ ਲੈ ਕੇ ਦੁਖੀ ਹੋ ਰਹੇ ਹਾਂ। ਹਲੇ ਵੀ ਮੌਕਾ ਹੈ, ਆਪਾਂ ਸੰਭਲੀਏ। ਅਸੀਂ ਕਹਿ ਦਈਏ ਵੀ ਤਸਵੀਰਾਂ ਸਾਡੇ ਗੁਰੂ ਸਾਹਿਬ ਦੀਆਂ ਹੈ ਨਹੀਂ। ਤੁਸੀਂ ਹੈਰਾਨ ਹੋਵੋਗੇ, ਮੁਹੰਮਦ ਸਾਹਿਬ ਦੀ, ਹਜ਼ਰਤ ਮੁਹੰਮਦ ਸਾਹਿਬ ਦੀ ਮੁਸਲਮਾਨ ਇਸਲਾਮ ਵਿੱਚ ਇੱਕ ਵੀ ਤਸਵੀਰ ਨਹੀਂ ਹੈ, ਇੱਕ ਵੀ ਤਸਵੀਰ। ਇਸ ਗੱਲੋਂ ਤੇ ਉਹ ਚੰਗੇ ਨਿਕਲੇ, ਉਹਨਾਂ ਨੇ ਬਣਨ ਹੀ ਨਹੀਂ ਦਿੱਤੀ। ਇੱਕ ਵਾਰ ਕਿਸੇ ਨੇ ਹਿੰਮਤ ਕੀਤੀ ਸੀ, ਨਾਲ ਹੀ ਸਿਰ ਕਲਮ ਕਰ ਦਿੱਤਾ, ਪਰਤ ਕੇ ਕਿਸੇ ਦੀ ਹਿੰਮਤ ਨਹੀਂ ਪਈ। ਹਜ਼ਰਤ ਮੁਹੰਮਦ ਸਾਹਿਬ ਦੀ ਤਸਵੀਰ ਲੱਭ ਕੇ ਦਿਖਾਓ ਤੁਸੀਂ ਇਸਲਾਮ ਦੇ ਵਿੱਚੋਂ। ਸਿਆਣੇ ਨਿਕਲੇ ਅਗਲੇ ਇਸ ਗੱਲ ਨੂੰ ਲੈ ਕੇ। ਅੱਜ ਜੇ ਉਹਨਾਂ ਦੀ ਤਸਵੀਰ ਨਾਲ ਛੇੜਛਾੜ ਹੁੰਦੀ, ਦੰਗੇ ਫਸਾਦ ਹੋ ਜਾਣੇ ਸਨ। ਆਹ ਤਸਵੀਰ ਹੈ ਸ਼ਬਦ ਦੀ, ਜਿਹੜੀ ਮਨ ਦੇ ਅੰਦਰ ਵਸਦੀ ਹੈ। ਜੋਤ ਨੂੰ ਅੰਦਰ ਵਸਾਓ। ਜੋਤ ਦਾ ਅਰਥ ਹੈ ਗੁਰੂ ਦਾ ਸ਼ਬਦ, ਗੁਰੂ ਕੀ ਮੱਤ, ਗੁਰੂ ਕੀ ਸਿੱਖਿਆ, ਗੁਰਬਾਣੀ ਦਾ ਉਪਦੇਸ਼, ਰੱਬੀ ਗਿਆਨ। ਇਹ ਮਨ 'ਚ ਵਸ ਗਿਆ, ਤਸਵੀਰ ਵਸ ਗਈ। ਤੋ ਫਿਰ ਇਸ ਤੋਂ ਬਾਅਦ ਹਾਂ, ਹੁਣ ਆ ਗਈਆਂ ਸਿੱਖ ਇਤਿਹਾਸ ਦੀਆਂ ਤਸਵੀਰਾਂ। ਹੁਣ ਸਮਝਿਓ ਥੋੜ੍ਹਾ ਜਿਹਾ, ਜੇ ਲਗਾਉਣੀਆਂ ਨੇ ਸਿੱਖ ਯੋਧਿਆਂ ਦੀਆਂ ਤਸਵੀਰਾਂ ਲਾਓ, ਉਹ ਲਾ ਲਓ, ਕੋਈ ਦਿੱਕਤ ਨਹੀਂ। ਉਹਨਾਂ ਨੇ ਉਹਨਾਂ ਤੋਂ ਆਪਾਂ ਇਹ ਪ੍ਰੇਰਣਾ ਲੈ ਸਕਦੇ ਹਾਂ ਵੀ ਇਹ ਉਹ ਯੋਧੇ ਨੇ, ਉਹ ਸੂਰਮੇ ਨੇ, ਉਹ ਜੁਝਾਰੂ ਨੇ, ਜਿਨ੍ਹਾਂ ਨੇ ਗੁਰਬਾਣੀ ਗੁਰਮਤਿ ਆਸ਼ੇ ਅਨੁਸਾਰ ਚੱਲ ਕੇ ਆਪਣੀ ਜ਼ਿੰਦਗੀ ਜੀਵੀ ਹੈ, ਹੱਕ ਸੱਚ ਧਰਮ ਇਨਸਾਨੀਅਤ ਲਈ ਸ਼ਹੀਦੀਆਂ ਵੀ ਪਾਈਆਂ ਨੇ, ਸਮੇਂ-ਸਮੇਂ ਤੇ ਜ਼ੁਲਮ ਦੇ ਖਿਲਾਫ ਲੜੇ ਨੇ। ਸਾਨੂੰ ਮੋਟੀਵੇਟ ਕਰਦੀਆਂ ਨੇ ਉਹ ਚੀਜ਼ਾਂ। ਯੋਧਿਆਂ ਸੂਰਮਿਆਂ ਦੀਆਂ ਤਸਵੀਰਾਂ ਨਹੀਂ ਲਾਉਂਦੇ। ਅੱਜ ਕੱਲ੍ਹ ਤੁਸੀਂ ਨੌਜਵਾਨਾਂ ਦੇ ਮੋਬਾਈਲ ਵੇਖ ਲਓ, ਫਿਲਮੀ ਐਕਟਰ ਤੇ ਸਿੰਗਰਾਂ ਦੀਆਂ ਤਸਵੀਰਾਂ ਲੱਗੀਆਂ ਹੁੰਦੀਆਂ ਨੇ। ਬਾਬਾ ਅਜੀਤ ਸਿੰਘ ਦੀ ਤਸਵੀਰ ਕੌਣ ਲਾ ਰਿਹਾ ਅੱਜ ਦੱਸੋ? ਬਾਬਾ ਜੁਝਾਰ ਸਿੰਘ ਜੀ ਦੀ ਤਸਵੀਰ ਕਿਹਨੇ ਲਾਈ ਹੈ? ਕਿਹਨੇ ਰੋਲ ਮਾਡਲ ਮੰਨਿਆ ਉਹਨੂੰ? ਬਾਬਾ ਬੋਤਾ ਸਿੰਘ, ਗਰਜਾ ਸਿੰਘ, ਭਾਈ ਤਾਰੂ ਸਿੰਘ, ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਭਾਈ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ, ਮੱਸਾ ਰੰਗੜ ਦਾ ਸਿਰ ਵੱਢਣ ਵਾਲੇ ਮੱਸਾ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ। ਇਹ ਤਸਵੀਰਾਂ ਆਪਾਂ ਕਿਉਂ ਨਹੀਂ ਲਾਉਂਦੇ?
ਜੇ ਲਾਉਣੀ ਹੈ ਲਾ ਲਓ, ਕੋਈ ਦਿੱਕਤ ਨਹੀਂ ਹੈ। ਗੁਰੂ ਸਾਹਿਬ ਤੇ ਤਸਵੀਰ ਤੋਂ ਉੱਪਰ ਨੇ, ਔਰ ਉਹ ਇਮੇਜਿਨ ਕਰਕੇ ਬਣਾਉਣੀ ਪੈਣੀ ਹੈ। ਇਸ ਲਈ ਜੇ ਅਸੀਂ ਮੰਨ ਲਓ ਕਿਸੇ ਤਸਵੀਰ ਨੂੰ ਤੁਸੀਂ ਬਣਾਇਆ, ਤੁਸੀਂ ਉਹਦੇ ਮੂਹਰੇ ਖੜ੍ਹ ਕੇ ਕੋਈ ਉਹਦੀ ਕਿਸੇ ਵੀ ਤਰੀਕੇ ਨਾਲ ਕੋਈ ਪੂਜਾ ਪ੍ਰਤਿਸ਼ਠਾ ਸਤਿਕਾਰ ਜਾਂ ਕਰ ਰਹੇ ਹੋ, ਉਹ ਤੁਸੀਂ ਉਸ ਬੰਦੇ ਦੇ ਦਿਮਾਗ ਨੂੰ ਕਰ ਰਹੇ ਹੋ, ਗੁਰੂ ਸਾਹਿਬ ਨੂੰ ਨਹੀਂ ਕਰ ਰਹੇ, ਖਿਮਾ ਕਰਿਓ, ਕਿਉਂਕਿ ਉਸ ਬੰਦੇ ਦੇ ਦਿਮਾਗ ਦੀ ਕਲਪਨਾ ਹੈ, ਉਹ ਬੰਦੇ ਦੀ ਸੋਚ ਚੋਂ ਤਸਵੀਰ ਨਿਕਲੀ ਹੈ। ਫਿਰ ਇਸ ਦਾ ਅਰਥ ਅਸੀਂ ਬੰਦੇ ਨੂੰ ਪੂਜਿਆ ਹੈ ਜਿੱਥੋਂ ਗੁਰੂ ਸਾਹਿਬ ਰੋਕ ਰਹੇ ਨੇ। ਖੈਰ ਇਹ ਵਿਸ਼ਾ ਲੰਮੇਰਾ ਨਾ ਹੋ ਜਾਏ, ਪਰ ਇਸ ਚੀਜ਼ ਨੂੰ ਜ਼ਰੂਰ ਸਮਝੋ। ਪਿੱਛੇ ਜੇ ਕਿਸੇ ਦੇ ਘਰ 'ਚ ਬਹੁਤ ਤਸਵੀਰਾਂ ਇਕੱਠੀਆਂ ਹੋ ਗਈਆਂ, ਪਹਿਲਾਂ ਤਾਂ ਉਹਨਾਂ ਨੂੰ ਬੜਾ ਸ਼ੌਂਕ ਜਾਗਿਆ, ਹਰੇਕ ਦੂਜੇ ਤੀਜੇ ਮਹੀਨੇ ਗੁਰੂ ਸਾਹਿਬ ਦੀ ਕੋਈ ਨਾ ਕੋਈ ਤਸਵੀਰ, ਪੇਂਟਿੰਗ, ਕਦੀ ਉਹ ਬਣੀ ਹੋਈ, ਕਦੀ ਕਿਤੋਂ ਕਦੀ ਕਿਤੋਂ ਖਰੀਦ ਲੈਣਾ, ਗਿਫਟ ਲੈਂਦੇ ਦਿੰਦੇ ਕਰਦੇ ਕਰਦੇ ਤਸਵੀਰਾਂ ਬਹੁਤ ਹੋ ਗਈਆਂ। ਉਹ ਆਪ ਹੀ ਪਰੇਸ਼ਾਨ ਹੋ ਗਏ, ਕਹਿੰਦੇ ਹੱਦ ਹੋ ਗਈ, ਸਾਡੇ ਲਈ ਤਾਂ ਸਮੱਸਿਆ ਬਣ ਗਈ। ਹੁਣ ਇੱਥੇ ਤੁਸੀਂ ਕਿੰਨੀਆਂ ਕੁ ਤਸਵੀਰਾਂ ਰੱਖੋਗੇ, ਕਿੰਨੀਆਂ ਕੁ ਲਾਓਗੇ? ਤੁਸੀਂ ਹੈਰਾਨ ਹੋਵੋਗੇ, ਮੈਂ ਵੈਨਕੂਵਰ ਦੀ ਗੱਲ ਕਰ ਰਿਹਾ, ਆਪਣੇ ਅੱਖੀਂ ਦੇਖੀ ਗੱਲ। ਉਹ ਤਸਵੀਰਾਂ ਸਾਰੀਆਂ ਉਹਨਾਂ ਨੇ ਗਾਰਬੇਜ ਆਪ ਕਰੀਆਂ। ਅਸੀਂ ਉਦੋਂ ਰੌਲਾ ਪਾਇਆ ਸੀ ਵੀ ਤੁਸੀਂ ਹੁਣ ਗਲਤ ਕਰ ਰਹੇ ਹੋ, ਔਰ ਇਹਦੇ ਤੋਂ ਵੱਡੀ ਗਲਤੀ ਤੁਸੀਂ ਉਦੋਂ ਕੀਤੀ ਜਦੋਂ ਤੁਹਾਨੂੰ ਰੋਕਣ ਦੇ ਬਾਵਜੂਦ ਤੁਸੀਂ ਨਹੀਂ ਮੰਨੇ। ਨਹੀਂ ਜੀ, ਸਾਡੀ ਭਾਵਨਾ ਹੈ, ਸਾਡੀ ਸ਼ਰਧਾ ਹੈ। ਹੁਣ ਉਹ ਆਪ ਹੀ ਕਹਿ ਰਹੇ ਵੀ ਇਹਨੂੰ ਕੁਛ ਕਰੋ। ਰਾਤ ਨੂੰ ਲੁਕੋ ਕੇ, ਲੁੱਕ ਕੇ ਉਹ ਗਾਰਬੇਜ ਕਰਕੇ ਗਏ ਸੀ, ਉਹ ਤੇ ਅਸੀਂ ਪਕੜਦੇ ਸਨ ਤਾਂ ਕਿ ਸਾਨੂੰ ਕੋਈ ਦੇਖ ਨਾ ਲਵੇ। ਫਿਰ ਕੋਈ ਕਹਿ ਰਿਹਾ ਹੁਣ ਇਹਨਾਂ ਨੂੰ ਤੋੜੋ, ਕਿਉਂਕਿ ਉੱਥੇ ਤੁਸੀਂ ਬਰਨ ਵੀ ਨਹੀਂ ਕਰ ਸਕਦੇ, ਸਾੜੋਗੇ ਤਾਂ ਵੀ ਪ੍ਰੋਬਲਮ ਖੜ੍ਹੀ ਹੁੰਦੀ ਹੈ। ਉਦੋਂ ਪਛਤਾਏ, ਕਹਿੰਦੇ ਵੀ ਨਹੀਂ ਅਸੀਂ ਗਲਤ ਰਸਤਾ ਚੁਣ ਲਿਆ। ਉਹਨਾਂ ਨੇ ਹੱਥ ਲਾਏ, ਕਹਿੰਦੇ ਅੱਗੇ ਤੋਂ ਅਸੀਂ ਗੁਰੂ ਸਾਹਿਬ ਦੀ ਕੋਈ ਤਸਵੀਰ ਆਪਣੇ ਘਰ 'ਚ ਨਹੀਂ ਲੈ ਕੇ ਆਉਣੀ। ਤਸਵੀਰ ਬਾਣੀ ਹੈ, ਤਸਵੀਰ ਗੁਰੂ ਕਾ ਸ਼ਬਦ ਹੈ। ਫਿਰ ਉਹਨਾਂ ਦੇ ਉੱਪਰੋਂ ਜੀ ਤਸਵੀਰ ਵਾਲਾ ਜਿਹੜਾ ਪੇਪਰ ਹੈ ਉਹਨੂੰ ਉਖਾੜ ਕੇ, ਲੱਕੜਾਂ ਸਾੜੀਆਂ ਤੋੜ ਕੇ ਉਹਨੂੰ ਫਿਰ ਗਾਰਬੇਜ ਕੀਤਾ ਗਿਆ। ਫਿਰ ਕੇਅਰ ਵੀ ਕਰਨੀ ਸਿੱਖੋ। ਫਿਰ ਭਾਈ ਜਪਜੀ ਸਾਹਿਬ ਦਾ ਗੁਟਕਾ ਰੱਖੋ, ਗੁਰੂ ਨਾਨਕ ਸਾਹਿਬ ਦੀ ਤਸਵੀਰ ਘਰ 'ਚ ਆ ਗਈ। ਹੁਣ ਇਸ ਘਰ 'ਚੋਂ ਉਹਨੂੰ ਅੰਦਰ ਲੈ ਆਓ। ਜਦੋਂ ਤੁਸੀਂ ਜਪਜੀ ਸਾਹਿਬ ਪੜ੍ਹਨ ਲੱਗ ਪਏ, ਜਪਜੀ ਸਾਹਿਬ ਸਮਝ ਲਿਆ, ਜਪਜੀ ਸਾਹਿਬ ਦੇ ਅਨੁਸਾਰ ਚੱਲਣ ਲੱਗ ਪਏ, ਸਮਝ ਲਓ ਗੁਰੂ ਨਾਨਕ ਸਾਹਿਬ ਦਾ ਪੱਕਾ ਨਿਵਾਸ, ਪੱਕੀ ਤਸਵੀਰ ਸਾਡੇ ਹਿਰਦੇ 'ਚ ਆ ਗਈ। ਉੱਥੋਂ ਕੋਈ ਵੀ ਨਹੀਂ ਕੱਢ ਸਕਦਾ, ਅੰਦਰੋਂ ਨਹੀਂ ਕੋਈ ਤਸਵੀਰ ਕੱਢ ਸਕਦਾ, ਨਾ ਇਹਨੂੰ ਚੋਰੀ ਕਰ ਸਕਦਾ, ਨਾ ਇਸ ਤਸਵੀਰ ਨੂੰ ਕੋਈ ਸਾੜ ਸਕੇਗਾ, ਨਾ ਇਸ ਤਸਵੀਰ ਨੂੰ ਡੋਬ ਸਕੇਗਾ। ਜਿਹਨੂੰ ਮਹਾਰਾਜ ਕਹਿੰਦੇ ਨੇ ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੁੱਬੈ ਤਸਕਰ ਨਹੀਂ ਲੇਵੈ, ਭਾਹ ਨਾ ਸਾਕੈ ਜਾਲੇ। ਤਸਵੀਰ ਅੰਦਰ ਵਸਾਓ। ਜਿਹੜੇ ਮੁਬਾਰਕ ਹੈ, ਜਿਹੜੇ ਤੁਹਾਡੇ ਚ ਬਾਣੀ ਪੜ੍ਹਦੇ ਨੇ, ਸੁਣਦੇ ਨੇ, ਸਮਝਦੇ ਨੇ, ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਮੁਬਾਰਕ ਹੈ, ਦੂਸਰੇ ਵੀ ਇਹ ਯਤਨ ਕਰਨ। ਹੁਣ ਤੇ ਗੁਰਦੁਆਰਾ ਕਮੇਟੀਆਂ ਪਰੇਸ਼ਾਨ ਹੋ ਗਈਆਂ, ਕਹਿੰਦੇ ਲੋਕ ਇੱਥੇ ਕੈਲੰਡਰ ਰੱਖ ਜਾਂਦੇ ਜੀ, ਗੁਟਕੇ ਰੱਖ ਜਾਂਦੇ ਨੇ, ਤਸਵੀਰਾਂ ਦੇ ਵੱਡੇ ਵੱਡੇ ਢੇਰ ਲਾਉਂਦੇ ਨੇ। ਉਹ ਆਪ ਪਰੇਸ਼ਾਨ ਹੋ ਰਹੀਆਂ ਕਮੇਟੀਆਂ, ਵੈਸੇ ਕੀ ਕਰੀਏ, ਕਿਉਂਕਿ ਇੱਥੋਂ ਦਾ ਸਿਸਟਮ ਇਸ ਤਰ੍ਹਾਂ ਤੁਸੀਂ ਕਰ ਨਹੀਂ ਸਕਦੇ ਕੁਛ। ਸੋ ਇਸ ਚੀਜ਼ ਤੋਂ ਅਵੇਅਰ ਰਹੋ। ਜਿਹੜੀ ਗੱਲ ਗੁਰੂ ਸਾਹਿਬ ਕਹਿਣ ਲੱਗੇ, ਜੋਤ ਸਰੂਪ ਸਦਾ ਸੁਖ ਦਾਤਾ, ਪਰਮੇਸ਼ਰ ਜੋਤ ਸਰੂਪ ਹੈ। ਰੱਬ ਦੀ ਕੀ ਤਸਵੀਰ ਬਣਾਓਗੇ? ਜੋਤ ਦੀ ਤਸਵੀਰ ਨਹੀਂ ਬਣਨੀ।
ਤੇ ਮਹਾਰਾਜ ਕਹਿੰਦੇ ਨੇ ਉਹ ਜੋਤ ਸਰੂਪ ਹੈ, ਬੰਦਿਆ ਤੂੰ ਰੱਬ ਦੀ ਅੰਸ਼ ਹੈ, ਤੂੰ ਵੀ ਜੋਤ ਸਰੂਪ ਹੈ। ਮਨ ਦੀ ਵੀ ਕੋਈ ਤਸਵੀਰ ਨਹੀਂ ਬਣਨੀ, ਤਸਵੀਰ ਆਕਾਰ ਦੀ, ਬਾਡੀ ਦੀ, ਸਰੀਰ ਦੀ ਬਣੇਗੀ, ਮਨ ਦੀ ਫਿਰ ਨਹੀਂ ਬਣਨੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬੰਦਿਆ ਤੂੰ ਵੀ ਜੋਤ ਸਰੂਪ ਹੈ। ਚਲੋ ਬੰਦਾ ਹਾਲਾਂਕਿ ਆਪਾਂ ਸਰੀਰ ਨੂੰ ਕਹਿੰਦੇ ਆ, ਪਰ ਮਹਾਰਾਜ ਕਹਿੰਦੇ ਨੇ ਅਸਲ ਵਿੱਚ ਮੈਂ ਤੇਰੇ ਅੰਦਰ ਨੂੰ ਕਹਿ ਰਿਹਾ, ਤੂੰ ਵੀ ਜੋਤ ਸਰੂਪ ਹੈ, ਤੂੰ ਉਹਦਾ ਹੀ ਰੂਪ ਹੈ ਜੋ ਨਿਰੂਪ ਹੈ, ਅਰੂਪ ਹੈ, ਅਨੂਪ ਹੈ, ਅਜੂ ਹੈ, ਅਭੂ ਹੈ, ਅਲੂ ਅਲੇਖ ਹੈ, ਅਭੇਖ ਹੈ। ਜਾਪ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇਰਾ ਕੋਈ ਰੂਪ ਨਹੀਂ, ਅਰੂਪ, ਰੂਪ ਤੋਂ ਪਰੇ। ਤਸਵੀਰ ਜਦੋਂ ਬਣਦੀ ਹੈ ਰੂਪ ਦੀ ਬਣਦੀ ਹੈ, ਤੇਰਾ ਤਾਂ ਕੋਈ ਰੂਪ ਹੀ ਨਹੀਂ ਹੈ। ਕਹਿੰਦੇ ਕੀ ਤਸਵੀਰ ਬਣਾਈਏ ਦਸਮ ਪਾਤਸ਼ਾਹ? ਤੁਸੀਂ ਕਿਸ ਆਪਾਂ ਕਹਿੰਦੇ ਵੀ ਫਲਾਣੇ ਬੰਦੇ ਦੀ ਪਿੱਕ ਆ ਗਈ, ਫੋਟੋ ਆ ਗਈ, ਉਹ ਰੂਪ ਦੀ ਆਈ ਹੈ ਨਾ। ਨੈਣ ਨੇ, ਨਕਸ਼ ਨੇ, ਅੱਖਾਂ, ਰੰਗ, ਚਿਹਰਾ, ਕੋਈ ਗੋਰਾ ਹੋ ਸਕਦਾ, ਕੋਈ ਥੋੜਾ ਕਾਲਾ ਹੁੰਦਾ, ਕੋਈ ਕਣਕ ਬੰਨਾ, ਰੂਪ ਦੀ ਤਸਵੀਰ ਬਣੀ ਹੈ। ਜਿਹਦਾ ਰੂਪ ਨਹੀਂ ਕੀ ਤਸਵੀਰ ਬਣਾਓਗੇ? ਇਹ ਬਹੁਤ ਗਹਿਰੀਆਂ ਗੱਲਾਂ ਸਨ ਗੁਰੂ ਸਾਹਿਬ ਨੇ ਜਿਹੜੀਆਂ ਕੀਤੀਆਂ। ਅੱਜ ਲੋਕੀ ਕਹਿੰਦੇ ਆ ਭਗਵਾਨ ਜੀ ਦੀ ਤਸਵੀਰ, ਭਗਵਾਨ ਹੀ ਨਹੀਂ ਹੈ, ਭਗਵਾਨ ਦੀ ਤਸਵੀਰ ਹੀ ਨਹੀਂ ਹੁੰਦੀ, ਦਿਮਾਗੀ ਤਸਵੀਰ ਹੈ, ਦਿਮਾਗ ਚੋਂ ਕਲਪਨਾ ਹੋਈ ਹੈ। ਭਗਵਾਨ ਦੀ ਕੋਈ ਤਸਵੀਰ ਨਹੀਂ ਹੁੰਦੀ, ਨਾ ਹੋਣੀ ਚਾਹੀਦੀ ਹੈ, ਨਾ ਹੋਏਗੀ। ਜੋਤ ਸਰੂਪ ਸਦਾ ਸੁਖ ਦਾਤਾ, ਜਿਹੜਾ ਜੋਤ ਸਰੂਪ ਰੱਬ ਹੈ ਉਹ ਸਦਾ ਸੁੱਖ ਦਿੰਦਾ ਹੈ। ਜੇ ਤੇ ਜੋਤ ਸਰੂਪ ਨਾਲ ਜੁੜ ਗਏ, ਜੇ ਤੇ ਸ਼ਬਦ ਗੁਰੂ ਨਾਲ ਜੁੜ ਗਏ, ਮਹਾਰਾਜ ਕਹਿੰਦੇ ਸਦਾ ਸੁਖ ਦਾਤਾ, ਸਦਾ ਵਾਸਤੇ ਤੇਰੇ ਘਰ 'ਚ ਸੁੱਖ ਆ ਜਾਏਗਾ। ਜੇ ਸਦੀਵ ਸੁੱਖ ਚਾਹੁੰਦਾ ਹੈ ਤੇ ਫਿਰ ਤੇ ਜੋਤ ਸਰੂਪ ਨਾਲ ਜੁੜ ਜਾਓ, ਜੇ ਨਹੀਂ ਚਾਹੁੰਦੇ ਭਟਕਣਾ ਹੈ ਫਿਰ ਆਕਾਰ ਨਾਲ ਜੁੜ ਜਾਓ, ਜੇ ਆਨੰਦ ਮਾਣਨਾ ਫਿਰ ਨਿਰੰਕਾਰ ਨਾਲ ਜੁੜ ਜਾਓ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਉਹਦੇ ਨਾਲ ਜੁੜ ਜਾਓ। ਸੱਚੇ ਸੋਭਾ ਪਾਏਂਦਾ, ਜੋ ਉਸ ਸੱਚ ਨਾਲ ਜੁੜਦੇ ਨੇ ਮਹਾਰਾਜ ਕਹਿੰਦੇ ਸਦਾ ਸੋਭਾ ਪਾਉਂਦੇ ਨੇ। ਉਹਨਾਂ ਦਾ ਮਾਣ ਸਨਮਾਨ ਇੱਥੇ ਵੀ ਹੁੰਦਾ ਤੇ ਉੱਥੇ ਵੀ ਹੁੰਦਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਉਹਨਾਂ ਦੀ ਸ਼ੋਭਾ ਕਦੋਂ ਪ੍ਰਗਟ ਹੋ ਜਾਏ ਵੀ ਕੋਈ ਨਹੀਂ ਜਾਣਦਾ। ਅਕਾਲ ਪੁਰਖ ਆਪਣੇ ਰੱਬ ਦੇ ਕਿਸੇ ਪਿਆਰੇ ਨੂੰ ਕਦੋਂ ਕੋਈ ਬਖਸ਼ਿਸ਼ ਕਰਕੇ ਨਵਾਜਦੇ ਕੋਈ ਨਹੀਂ ਜਾਣਦਾ। ਮੇਰੇ ਆ ਥੋੜਾ ਯਾਦ ਆਇਆ, ਤੁਹਾਨੂੰ ਵੀ ਪਤਾ ਹੋਣਾ ਮੀਡੀਆ ਵਿੱਚੋਂ, ਹਾਲਾਂਕਿ ਇੱਕ ਪ੍ਰਵਾਸੀ ਬੰਦਾ ਹੈ ਸੁਰੇਸ਼ ਸਿੰਘ ਖਾਲਸਾ। ਦੇਖੋ ਵਡਿਆਈ ਗੁਰੂ ਸਾਹਿਬ ਨੇ ਬਖਸ਼ੀ ਹੈ, ਨਾ ਅਸੀਂ ਬਖਸ਼ੀ ਹੈ, ਨਾ ਕਿਸੇ ਬੰਦੇ ਦੀ ਹਿੰਮਤ ਹੈ। ਦਿਨਾਂ ਦੇ ਵਿੱਚ ਬੰਦੇ ਦਾ ਵਰਲਡ ਲੈਵਲ ਤੇ ਛਾ ਜਾਣਾ, ਇਹ ਕੀ ਹੈ? ਇਹ ਉਹਦੀ ਕਿਰਪਾ ਹੈ। ਸੱਚੇ ਸੋਭਾ ਪਾਇਂਦਾ। ਉਸ ਬੰਦੇ ਨੇ ਕਮਾਲ ਕਰ ਦਿੱਤੀ, ਕਹਿੰਦਾ ਮੇਰਾ ਨੇਮ ਹੈ, ਜਿਵੇਂ ਜਿਵੇਂ ਉਹਦੇ ਤੇ ਕਿਰਪਾ ਹੋਈ ਥੋੜੀ ਥੋੜੀ, ਕਦੇ ਬਾਣੀ ਪੜ੍ਹਦੇ ਸੀ, ਗੁਰੂ ਘਰ ਜਾਂਦੇ ਸੀ, ਕਰਦੇ ਕਰਦੇ ਉਹਨੂੰ ਚੰਗਾ ਲੱਗਣ ਲੱਗ ਪਿਆ, ਉਹਨੇ ਦਾੜੀ ਕੇਸ ਰੱਖ ਲਏ, ਵਧਾ ਲਏ, ਉਹਦੇ ਤੇ ਕਿਰਪਾ ਹੋ ਗਈ। ਤਿੰਨ ਵਜੇ ਉਹ ਬੰਦਾ ਰੋਜ਼ ਉੱਠਦਾ ਜੀ ਡੇਲੀ। ਉਹ ਕਹਿੰਦਾ ਮੈਂ ਕੇਸੀ ਇਸ਼ਨਾਨ ਕਰਦਾ ਡੇਲੀ, ਜਿੰਨਾ ਕੁ ਮੈਨੂੰ ਆਉਂਦਾ ਮੈਂ ਓਨਾ ਪਾਠ ਕਰਦਾ।
ਤੇ ਕਮਾਲ ਦੀ ਗੱਲ ਇਹ ਹੈ, ਅੱਜ ਗੁਰੂ ਨਾਨਕ ਦੇ ਸਿੱਖਾਂ ਨੂੰ, ਪੰਜਾਬੀਆਂ ਨੂੰ ਉਹ ਕਹਿ ਰਿਹਾ ਹੈ, ਗੁਰੂ ਵਾਲੇ ਬਣੋ ਵੀਰ ਜੀ, ਨਸ਼ਿਆਂ ਨੂੰ ਛੱਡੋ ਵੀਰ ਜੀ। ਇਹ ਸੋਚੋ ਸਾਡੇ ਲਈ ਕਿੱਥੇ ਗੱਲ ਜਾ ਰਹੀ ਹੈ। ਇਹ ਪ੍ਰਵਾਸੀ ਬੰਦਾ ਜਿਹਨੂੰ ਆਪਾਂ ਭਈਏ ਕਹਿੰਦੇ ਆ, ਕੈਸੀ ਮਾਲਕ ਨੇ ਕਿਰਪਾ ਕੀਤੀ, ਹੱਦ ਹੋ ਗਈ। ਉਹਦੀ ਚੇਤਨਾ ਜਾਗ ਗਈ, ਉਹਦੀ ਸੁਰਤ ਜਾਗ ਗਈ, ਉਹ ਮਨ ਜਾਗ ਗਿਆ। ਮਨ ਜਾਗ ਗਿਆ ਕਿ ਇਹ ਨਿਸ਼ਾਨੀ ਮੀਠੀ ਲੱਗੈ ਗੁਰ ਕੀ ਬਾਣੀ। ਜਦੋਂ ਬਾਣੀ ਮਿੱਠੀ ਲੱਗਣ ਲੱਗ ਪਏ, ਗੁਰੂ ਮਿੱਠਾ ਲੱਗਣ ਲੱਗ ਪਏ, ਧਰਮ ਚੰਗਾ ਲੱਗਣ ਲੱਗ ਪਏ, ਸੇਵਾ ਸਿਮਰਨ ਸੰਗਤ ਕਰਨ ਨੂੰ ਜੀ ਕਰਨ ਲੱਗ ਪਏ, ਮਹਾਰਾਜ ਕਹਿੰਦੇ ਸਮਝ ਲਓ ਇਹ ਗੁਰੂ ਦੀ ਕਿਰਪਾ ਹੋ ਗਈ, ਮਨ ਜਾਗ ਗਿਆ। ਤੇ ਗੁਰੂ ਸਾਹਿਬ ਨੇ ਸ਼ੋਭਾ ਸੰਸਾਰ 'ਚ ਕਰਾ ਦਿੱਤੀ ਦਿਨਾਂ 'ਚ। ਅੱਜ ਚੰਗੇ ਚੰਗੇ ਚੈਨਲਾਂ ਵਾਲੇ, ਚੰਗੇ ਚੰਗੇ ਲੋਕ ਉਹਦੇ ਮਗਰ ਮਗਰ ਫਿਰ ਰਹੇ ਨੇ, ਪਰ ਉਹ ਬੰਦਾ ਦ੍ਰਿੜ ਹੈ, ਵਾਕਈ ਉਹਦੇ 'ਚ ਕੁਝ ਕੁਆਲਿਟੀ ਹੈ, ਗੁਣ ਹੈ, ਇਹ ਹੈ ਉਹਦੀ ਕਿਰਪਾ। ਦੇਖੋ ਕਿਰਪਾ ਜਿਹੜੀ ਹੈ ਨਾ, ਉਹ ਸਰੀਰ ਨਹੀਂ ਵੇਖਦੀ, ਉਹ ਜ਼ਾਤ ਪਾਤ ਨਹੀਂ ਵੇਖਦੀ, ਉਹ ਮਜ਼ਹਬ ਨਹੀਂ ਵੇਖਦੀ, ਉਹ ਦੇਸ਼ ਨਹੀਂ ਵੇਖਦੀ, ਉਹ ਅਮੀਰ ਗਰੀਬ ਗੋਰਾ ਕਾਲਾ ਕੁਛ ਨਹੀਂ ਵੇਖਦੀ। ਕਿਰਪਾ ਦੇਖਦੀ ਹੈ ਅੰਦਰ ਦਾ ਪਾਕ ਪਵਿੱਤਰ ਮਨ। ਗੱਲ ਖਤਮ, ਬਸ ਇਹ ਤੋਂ ਉੱਪਰ ਕੁਛ ਨਹੀਂ। ਨਾ ਉੱਥੇ ਕਿਸੇ ਮਿਲੇਨੀਅਰ ਬਿਲੇਨੀਅਰ ਟ੍ਰਿਲੀਅਨਰ ਨੇ ਜਾਣਾ, ਨਾ ਉੱਥੇ ਕੰਗਾਲ ਜਾਏਗਾ, ਨਾ ਉੱਥੇ ਕੋਈ ਉੱਚੀ ਜਾਤ ਵਾਲਾ, ਨਾ ਨੀਵੀਂ ਵਾਲਾ। ਜਿਹਦਾ ਮਨ ਸਾਫ਼ ਹੈ, ਦ੍ਰਿੜ ਨਿਸ਼ਚਾ ਹੈ, ਹਿਰਦਾ ਪਾਕ ਪਵਿੱਤਰ ਹੈ, ਬਖਸ਼ਿਸ਼ ਦਾ ਪਾਤਰ ਬਣ ਜਾਏਗਾ। ਉਹ ਕੋਈ ਵੀ ਹੋ ਸਕਦਾ ਹੈ। ਆਪਾਂ ਬਖਸ਼ਿਸ਼ ਤੱਕ ਪਹੁੰਚੀਏ, ਬਾਕੀ ਚੀਜ਼ਾਂ ਛੱਡ ਦਿਓ, ਬਾਕੀ ਸਭ ਕੁਝ ਦਿਖਾਵਾ ਹੈ। ਮਾਇਆ ਦੇ ਝਮੇਲੇ ਨੇ, ਸੰਸਾਰ ਹੈ, ਦੁਨੀਆ ਚੱਲੀ ਜਾਣੀ ਹੈ। ਮਹਾਰਾਜ ਕਹਿੰਦੇ ਜੇ ਸੱਚੇ ਦੇ ਨਾਲ ਜੁੜੇਗਾ ਤੇ ਸੱਚੇ ਸੋਭਾ ਪਾਏਗਾ। ਉਹ ਬੰਦਿਆ ਉਸ ਮਾਲਕ ਦੇ ਦਰ ਨਾਲ ਜੁੜ ਜਾ, ਸਦੀਵ ਕਾਲ ਲਈ ਤੇਰੀ ਝੋਲੀ 'ਚ ਮਾਲਕ ਸ਼ੋਭਾ ਪਾ ਦੇਣਗੇ। ਇਹ ਸ਼ੋਭਾ ਹੋਏਗੀ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰੂ ਨੇ ਆਪ ਹੀ ਕਰਵਾ ਦੇਣੀ ਹੈ। ਬਹੁਤ ਸਾਰਿਆਂ ਦੀ ਹੋਈ ਹੈ ਜਿਨ੍ਹਾਂ ਨੇ ਵਾਕਈ ਗੁਰੂ ਦਾ ਰਸਤਾ ਅਖਤਿਆਰ ਕੀਤਾ ਹੈ। ਇਹ ਰਸਤਾ ਸ਼ੁਰੂ ਸ਼ੁਰੂ 'ਚ ਇਸ ਰਸਤੇ ਤੇ ਤੁਰਨਾ, ਚੱਲਣਾ, ਬਣੇ ਰਹਿਣਾ ਕਠਿਨ ਲੱਗਦਾ ਹੈ, ਪਰ ਜਦੋਂ ਥੋੜ੍ਹਾ ਜਿਹਾ ਤੁਰ ਪਏ ਨਾ, ਸਤਿਗੁਰੂ ਨੇ ਕਿਰਪਾ ਕਰ ਦਿੱਤੀ, ਸਾਡਾ ਭਰੋਸਾ ਅਡੋਲ ਹੋ ਗਿਆ, ਫਿਰ ਉਸ ਦਿਨ ਤੁਸੀਂ ਕਹਿਣਾ ਵੀ ਆਓ ਲੋਕੋ ਤੁਰੋ ਹੀ ਇਸ ਰਸਤੇ ਤੇ। ਰਸਤਾ ਹੀ ਇਹੀ ਹੈ, ਘਰ ਹੀ ਇਹੀ ਹੈ, ਦਰ ਹੀ ਇਹੀ ਹੈ, ਜਿਹਨੂੰ ਛੱਡਿਆ ਨਹੀਂ ਜਾ ਸਕਦਾ। ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਜਿਸ ਦਰ ਤੋਂ, ਜਿਸ ਘਰ ਤੋਂ ਇਤਨੀਆਂ ਬਖਸ਼ਿਸ਼ਾਂ, ਇਤਨੀਆਂ ਰਹਿਮਤਾਂ ਵਰਸਦੀਆਂ ਨੇ, ਉਹਨੂੰ ਕਿਵੇਂ ਛੱਡੀਏ?